ਹਾਂਜੀ ਮਿੱਤਰ ਪਿਆਰਿਓ, PB60 Wale page ਤੇ ਸਵਾਗਤ ਹੈ। ਅੰਬਰਵੇਲ ਆ, ਮਾਨ ਸਾਹਿਬ ਦਾ ਗਾਣਾ ਯਾਦ ਆ ਗਿਆ, ਅੰਬਰਵੇਲ ਨੀ ਸੁੱਟੀ ਦੀ ਫੁੱਲ ਹਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੂਟੇ ਤੇ। ਅੰਬਰਵੇਲ ਫੁਲਾਰੇ ਬੂਟੇ ਤੇ ਨਾ ਸੁੱਟਣ ਦਾ ਮਤਲਬ ਹੁੰਦਾ ਵੀ ਇਹ ਉਹ ਬੂਟੇ ਦਾ ਨਾਸ਼ ਕਰ ਦਿੰਦੀ ਜਿੱਥੇ ਵੀ ਹੁੰਦੀ ਹੈ, ਕਿਉਂਕਿ ਇਹਨੇ ਸਾਰਾ ਉਹਦਾ ਖਾਣ ਪੀਣ ਅਸਰ ਇਹਦਾ ਬੂਟੇ ਦੇ ਵਿੱਚੋਂ ਜਿਹੜੇ ਦਰਖਤ ਹੁੰਦੀ ਆ ਉਹ ਉਸ ਤੋਂ ਲੈਣਾ ਹੁੰਦਾ ਵੀ ਪੱਤੇ ਸੁੱਕੇ ਪਏ ਇਹਦੇ ਆਪਣੀ ਬੇਰੀ ਉੱਤੇ ਆ ਲੱਗੀ ਹੋਈ। ਵੈਸੇ ਇਹਦੇ ਫਾਇਦੇ ਬਹੁਤ ਹੁੰਦੇ ਆ। ਲੈ ਕੇ ਜਾ ਰਹੇ ਸੀ ਆਪਾਂ ਘਰੇ ਪਸ਼ੂਆਂ ਵਾਸਤੇ ਜਾਂ ਗੋਡੇ ਗੋਡੇ ਦੁਖਦੇ ਹੋਣ, ਇਹਨੂੰ ਉਬਾਲ ਕੇ ਦਾ ਪਾਣੀ ਲਾ ਲੇ, ਗੋਡੇ ਦੁਖਣੋਂ ਹਟ ਜਾਂਦੇ ਆ, ਪੀੜ ਚੁੱਕਦੀ ਆ। ਹੋਰ ਵੀ ਬਥੇਰੀਆਂ ਬਿਮਾਰੀਆਂ 'ਚ ਕੰਮ ਆਉਂਦੀ ਆ ਅੰਬਰਵੇਲ। ਤੇ ਵੈਸੇ ਜਿਹੜੇ ਬੂਟੇ ਦੇ ਹੁੰਦੀ ਹੈ, ਬੂਟੇ ਤੇ ਪਲਦੀ ਫੁੱਲਦੀ ਆ ਉੱਪਰ ਤੇ ਉਹਦਾ ਜੀਣਾ।